ਕਿੰਨਾ ਕੁ ਦੁੱਧ ਪਾਤਾ ਸੀਗਾ ਜੀ?
ਬਾਈ ਜੀ, ਇਹਨੇ ਪਹਿਲੇ ਚੌਦਾਂ ਕਿਲੋ ਦੁੱਧ ਸੀਗਾ ਜੀ।
ਤੇ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭੁਲੇਰੀਆਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਦੋਸਤੋ ਮਲੋਟ, ਬਾਈ ਗੁਰਮੀਤ ਦੇ ਘਰੋਂ ਵੀਡੀਓ ਬਣਾ ਰਹੇ ਆ। ਇੱਕ ਨਾ ਆਪਾਂ ਮੋਹਰਾ ਨਸਲ ਦਾ ਨਗੀਨਾ ਦਿਖਾਵਾਂਗੇ। ਦੂਜਾ ਸੂਆ ਸੂਣ ਵਾਲੀ, ਘਰੇਲੂ ਕੰਮ ਆ। ਬਾਈ ਨੇ ਆਹ ਝੋਟੀ ਸੇਲ ਕਰਨੀ ਆ। ਕਿੰਨਾ ਕੁ ਵੀਰ ਵਰਗਿਆਂ ਕੋਲੇ ਪਹਿਲੇ ਸੂਏ ਨੇ ਦੁੱਧ ਦਿੱਤਾ, ਜਮਾ ਇੱਕ ਘਰੇਲੂ ਕੰਮ ਆ ਵੀਰੇ। ਮੋਹਰਾ ਨਸਲ ਦੀ ਦੋਸਤੋ ਝੋਟੀ ਆ। ਬਾਈ ਨੇ ਆਪਾਂ ਨੂੰ ਦੱਸਿਆ ਐਚ ਐਲ ਡੀ ਬੀ ਦਸ ਛੱਬੀ ਨੜਿਨਵੇਂ ਦੀ ਤਾਂ ਇਹ ਵੀਰੇ ਆਪ ਆ। ਗੱਬਣ ਦਾ ਬਾਈ ਕਹਿੰਦਾ ਆਪਣੇ ਨੋਟ 'ਚ ਨਹੀਂ ਰਿਹਾ ਵੀ ਕਿਹੜੇ ਸਿਮਣ ਤੋਂ ਆ, ਉਹ ਥੋੜਾ ਜਿਹਾ ਡਾਊਟ 'ਚ ਆ। ਜਿਹੜੀ ਝੋਟੀ ਆ ਇਹ ਦੋਸਤੋ ਆਪ ਦਸ ਛੱਬੀ ਨੜਿਨਵੇਂ ਦੀ ਆ। ਬਾਕੀ ਆਜੋ ਆਪਾਂ ਬਾਈ ਗੁਰਮੀਤ ਨਾਲ ਸਾਰੀ ਗੱਲਬਾਤ ਕਰਾਂਗੇ, ਕੀ ਵੀਰ ਇਹਦਾ ਮੁੱਲ ਰੱਖਦਾ ਤੇ ਕੀ ਇਹਦਾ ਰਿਕਾਰਡ ਆ। ਦੋਸਤੋ ਇੱਕ ਜਮਾ ਨਗੀਨਾ ਹੈਗਾ। ਦੂਰ ਬਹੁਤ ਪਹੁੰਚੇ ਅੱਜ ਵੀਡੀਓ ਬਣਾਉਣ ਤੇ ਦੋਸਤੋ ਆਪਾਂ ਤੁਹਾਨੂੰ ਇੱਕ ਡਾਇਮੰਡ ਪੀਸ ਦਿਖਾਵਾਂਗੇ। ਹੋਰ ਸਤਿ ਸ਼੍ਰੀ ਅਕਾਲ ਬਾਈ ਗੁਰਮੀਤ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਪਿੰਡ ਜੀ ਆਪਣਾ ਆ ਗਿਆ?
ਪਿ- ਪਿੰਡ ਭਲੇਰੀਆਂ ਜੀ ਆਪਣਾ, ਜ਼ਿਲ੍ਹਾ ਮੁਕਤਸਰ ਜੀ।
ਹਾਂਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਤਹਿਸੀਲ ਮਲੋਟ ਹੈ ਜੀ।
ਨਾਲ ਨਾਲ ਕਿਹੜੇ ਪਿੰਡ ਆ ਜੀ ਆਪਣੇ?
ਨਾਲ ਅਗਲੇ ਬੰਨੇ ਆਪਣਾ ਪਿੰਡ ਲੱਕੜ ਵਾਲਾ ਜੀ, ਪਿਛਲੇ ਬੰਨੇ ਆਪਣਾ ਪਿੰਡ ਰੱਤਾ ਖੇੜਾ ਜੀ, ਤੇ ਆਲਮ ਵਾਲਾ ਵੱਡੀ ਰੋਡ ਤੇ ਆ ਗਏ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਆ। ਘਰੇਲੂ ਕੰਮ ਆ ਹਨਾ ਜੀ ਆਪਣਾ?
ਘਰੇਲੂ ਕੰਮ ਆ ਬਾਈ ਜੀ।
ਤੇ ਮੋਹਰਾ ਨਸਲ ਚ ਪੈਂਦੀ ਆਪਾਂ ਆਹ।
ਹਾਂ, ਮੋਹਰਾ ਨਸਲ ਚ ਪੈਂਦੀ ਹੈ ਵੀਰ ਜੀ।
ਕਿੰਨਵਾਂ ਸੂਆ ਸੂੰਦੀ ਆ ਹੁਣ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂ, ਇਹ ਬਾਈ ਜੀ ਇਹਦੇ ਇੱਕ ਤਰੀਕ ਨੂੰ ਮੇਰੇ ਹਿਸਾਬ ਨਾਲ ਦਿਨ ਪੂਰੇ ਹੋ ਜਾਣਗੇ।
ਅੱਜ ਕਿੰਨੇ ਦਿਨ ਰਹਿੰਦੇ ਆ ਜੀ ਦੱਸੋ? ਇੱਕ ਤਰੀਕ ਨੂੰ, ਇੱਕ ਨਵੰਬਰ ਨੂੰ ਦੋਸਤੋ ਦਿਨ ਪੂਰੇ ਆ।
ਹਾਂ
ਤੇ ਫਿਲਹਾਲ ਜਿਹੜੀ ਤਿਆਰੀ ਤੂਰੀ ਆ ਨਾ ਝੋਟੀ ਨੇ ਦੋਸਤੋ ਬਹੁਤ ਸੋਹਣੀ ਕਰੀ ਆ। ਜਮਾ ਇੱਕ ਸ਼ਾਹ ਕਾਲੀ ਯਾਰ, ਇੱਕ ਪੂਛ ਚ ਵਾਲ ਵੀ ਚਿੱਟਾ ਨਹੀਂ ਹੈਗਾ, ਜੈਡ ਬਲੈਕ ਜਿਹਨੂੰ ਕਹਿ ਦਈਏ ਨਗੀਨਾ ਦੋਸਤੋ ਉਹ ਆ। ਗੱਬਣ ਦਾ ਬਾਈ ਕਲੀਅਰ ਆ ਕਿਹੜੇ ਤੋਂ ਆ ਕੇ? ਉਹ ਨਹੀਂ ਯਾਦ
ਹਾਂਜੀ, ਨਹੀਂ ਗੱਬਣ ਯਾਰ ਧਿਆਨ ਚ ਨਹੀਂ ਗੀ ਗੱਬਣ ਦਾ ਤਾਂ ਆਪਣਾ ਤਾਂ।
ਵੀ ਟੀਕਾ ਹੀ ਰਖਾਇਆ ਸੀ, ਰਖਾਇਆ ਚੰਗਾ ਹੀ ਆ ਹਨਾ।
ਹਾਂ, ਟੀਕਾ ਰਖਾਇਆ ਜੀ। ਹਾਂ ਹਾਂ, ਬਸ ਰਖਾਇਆ ਚੰਗਾ ਜੀ ਟੀਕਾ।
ਠੀਕ ਆ, ਠੀਕ ਆ। ਖੋਲ ਕੇ ਬਾਕੀ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ
ਖੋਲ ਕੇ ਦੋਸਤੋ ਤੁਹਾਨੂੰ ਮੈਂ ਤੋੜ ਕੇ ਦਿਖਾ ਦੇਣਾ ਝੋਟੀ। ਦੁੱਧ ਵੀਰ ਬਹੁਤ ਸੋਹਣਾ ਦੱਸਦਾ ਵੀ ਪਹਿਲੇ ਸੂਏ ਤਕਰੀਬਨ ਕਿੰਨਾ ਕੁ ਦੁੱਧ ਪਾਤਾ ਸੀਗਾ ਜੀ?
ਬਾਈ ਜੀ ਇਹਨੇ ਪਹਿਲੇ ਚੌਦਾਂ ਕਿਲੋ ਦੁੱਧ ਸੀਗਾ ਜੀ।
ਤੇਰਾਂ ਚੌਦਾਂ ਦਿੱਤਾ ਵਧੀਆ ਜੀ।
ਹਾਂ ਸੀਗਾ ਸੀਗਾ ਜੀ।
ਠੀਕ ਹੈ, ਠੀਕ ਆ। ਆਹ ਦੇਖੋ ਦੋਸਤੋ ਜਮਾ ਇੱਕ ਤੋਹਫਾ ਹੀ ਆ। ਜਿਹੜੇ ਵੀ ਮੇਰੇ ਭਰਾ ਨੇ ਚੰਗੇ ਪੈਸੇ ਖਰਚ ਕਰਨੇ ਆ, ਕੋਈ ਬਰੀਡ ਦਾ ਪਸ਼ੂ ਚਾਹੀਦਾ ਨਾ, ਤਾਂ ਬਾਈ ਨਾਲ ਜਰੂਰ ਸੰਪਰਕ ਕਰਿਓ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ, ਉਧਰ ਹੀ ਮੋੜ ਲਓ ਜੀ। ਹਾਂ, ਖੁਰਨੀਆਂ ਕੋਲੇ ਉੱਥੇ ਹੀ ਲੈ ਜਾਓ। ਆਹ ਕਰੋ ਵੀਰੇ ਝੋਟੀ ਚੈੱਕ। ਕਿਸੇ ਕਿਸਮਤ ਵਾਲੇ ਘਰਾਂ 'ਚ ਇਹੋ ਜਿਹੇ ਨਗੀਨੇ ਪੈਦਾ ਹੁੰਦੇ ਆ ਵੀਰੇ। ਬਾਕੀ ਆਹ ਦੇਖੋ ਦੋਸਤੋ ਕਰਮ ਵਾਲੀ ਦਾ ਹਵਾਨਾ ਚੈੱਕ ਕਰੋ। ਆਹ ਦੇਖੋ ਵੀਰੇ, ਦਿਨ ਤਕਰੀਬਨ ਬਾਈ ਕਹਿੰਦਾ ਇੱਕ ਨਵੰਬਰ ਨੂੰ ਪੂਰੇ ਆ। ਝੋਟੀ ਦੋਸਤੋ ਸਰੀਰ ਦੀ ਰਾਜੀ ਰੂਜੀ ਬਹੁਤ ਸੋਹਣੀ ਆ ਤੇ ਜਿਹੜੀ ਚੀਜ਼ ਆ ਉਹ ਸਾਹਮਣੇ ਆਪਾਂ ਨੂੰ ਦਿਖਦੀ ਆ।
ਹਾਂ
ਜਮਾ ਇੱਕ ਆਮ ਪਸ਼ੂ ਪਾਲਕ ਆ ਵੀਰੇ, ਬਹੁਤ ਸੋਹਣਾ ਇੱਕ ਨਗੀਨਾ ਹੀ ਆ ਘਰੇ। ਆਹ ਕਰਮ ਵਾਲੀ ਦੀ ਚੈੱਕ ਕਰੋ। ਤੇ ਥਣ ਆ ਜਿਹੜੇ ਜਮਾ ਵੀਰੇ ਚਵਾਈ ਜੀ ਵਾਲੇ, ਮੁੱਠੀ ਵਾਲੇ। ਆਹ ਦੇਖੋ ਵੀਰੇ ਲੇਵਾ ਦੇਖੋ, ਜਮਾ ਫਸਮਾ ਟਾਈਟ ਫਿਕਸ ਆਰਡਰ ਆ ਵੀਰੇ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਤੁਸੀਂ ਤਸੱਲੀ ਚਾਰੇ ਪੱਖਾਂ ਤੋਂ ਕਰਕੇ ਬਾਈ ਨਾਲ ਸੌਦਾ ਕਰ ਲਿਓ। ਬਾਕੀ ਨੰਬਰ ਮਾਲਕ ਦਾ ਹੇਠਾਂ ਚੱਲੀ ਜਾਂਦਾ। ਕੱਢ ਲਿਆ ਬਾਈ ਵੀਰੇ, ਇੱਧਰ ਨੂੰ ਲਿਆ।
ਆਹ ਦੇਖੋ ਵੀਰੇ, ਥੋੜਾ ਜਿਹਾ ਦੂਸਰੇ ਪਸ਼ੂਆਂ ਦਾ ਉਹ ਕਰਦੀ ਆ, ਤਾਂ ਕਰਕੇ ਉਧਰ ਨੂੰ ਜਾਂਦੀ ਆ। ਆਹ ਲੈ ਬਾਈ, ਕਰੋ ਚੈੱਕ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊਗੀ ਤਾਂ ਕਰ ਲਿਓ ਵੀਰ ਨਾਲ ਸੰਪਰਕ। ਮੁੱਲ ਆ ਜਿਹੜਾ ਆਪਾਂ ਬਾਈ ਤੋਂ ਕਨਫਰਮ ਕਰਾ ਦਿੰਨੇ ਆ। ਹਾਈਟ ਦੀ, ਕੱਦ, ਵਜਨ ਚ ਸਾਰੇ ਪੱਖਾਂ ਤੋਂ ਯਾਰ ਬਹੁਤ ਸੋਹਣੀ ਆ ਝੋਟੀ। ਗੁਰਮੀਤ ਬਾਈ, ਕੀ ਭਾਅ ਕਰਦੇ ਹੋ ਫਿਰ ਇਹਦਾ ਜੀ?
ਬਾਈ ਜੀ, ਭਾ ਆਪਾਂ ਤਾਂ ਜਮਾਂ ਇੱਕੋ ਹੀ ਗੱਲ ਕਰਨੀ ਹੈ ਜੀ।
ਹਾਂਜੀ।
ਆਪਾਂ ਇੱਕ ਪਝੱਤਰ ਰੱਖੇ।
ਇੱਕ ਲੱਖ ਪਝੱਤਰ ਹਜ਼ਾਰ, ਠੀਕ ਆ। ਇੱਕ ਲੱਖ ਤੇ ਪਝੱਤਰ ਹਜ਼ਾਰ ਬਾਈ ਨੇ ਦੋਸਤੋ ਡਿਮਾਂਡ ਰੱਖੀ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ ਤਾਂ ਉਹ ਜੇ ਹਿਸਾਬ ਨਾਲ ਬਾਈ ਨਾਲ ਕਰ ਲਿਓ ਸੰਪਰਕ। ਇਹਦੇ ਚੋਂ ਮਾੜਾ ਮੋਟਾ ਮਾਰਜਨ ਜਾਂ ਜ਼ਰੂਰ ਹੋ ਜਾਊਗਾ, ਕੋਈ ਬਾਹਲਾ ਫਰਕ ਨਹੀਂ ਰਹਿਣਾ ਵੀਰੇ ਇਹਦੇ 'ਚ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।